ਲੋਕਾਂ ਲਈ ਖੜਨ ਵਾਲਾ ਪਹਾੜ ਜਿੱਡਾ ਬੰਦਾ ਇੱਕ ਦੀਵਾਨੀ ਦੇ ਬੰਦੇ ਨੇ ਕਤਲ ਕਰਤਾ। ਕਿ ਕਿਸੇ ਆਮ ਮਾਮੂਲੀ ਗੱਲ ਨਾਲ ਕਤਲ ਨਹੀਂ ਹੋਇਆ, ਉਹ ਕੱਲਾ ਉਹ ਬੰਦੇ ਨੇ ਕਤਲ ਨਹੀਂ ਕੀਤਾ, ਇਹ ਪੋਲੀਟੀਕਲ ਤੇ ਰਾਜਨੀਤਿਕ ਕਤਲ ਕਤਲ ਹੋਇਆ। ਕਿ ਐਫ ਆਰ I ਹੋ ਗਈ, ਇਹ ਐਫ ਆਰ I ਦੀ ਮਗਰ ਜਿਹੜੇ ਬੰਦੇ ਕਤਲ ਦੇ ਮਗਰ ਲੁਕੇ ਆ ਉਹਨਾਂ ਨੂੰ ਫੜਿਆ ਜਾਣਾ ਚਾਹੀਦਾ, ਫੇਰ ਇਹਨਾਂ ਪਰਿਵਾਰਾਂ ਨੂੰ ਇਨਸਾਫ ਮਿਲੂ। ਇਹ ਤਾਂ ਤੋਪਾਂ ਦੇ ਮੂਹਰੇ ਸਿਰ ਦੇਣ ਵਾਲੇ ਲੋਕ ਆ ਸਿੱਖ ਗੁਰੂ ਗੋਬਿੰਦ ਸਿੰਘ ਦੇ, ਇਹਨਾਂ ਨੂੰ ਤਾਂ ਵੱਢਿਆ ਨਹੀਂ ਮੁੱਕਣੇ। ਇੱਥੇ ਮੀਰ ਮੰਨੂ ਵਰਗੇ ਵੱਢਦੇ ਵੱਢਦੇ ਮੁੱਕ ਗਏ, ਪਰ ਇਹ ਲੋਕ ਨਹੀਂ ਮੁੱਕੇ। ਜਦੋਂ ਚਿੜੀਆਂ ਇਕੱਠੀਆਂ ਹੋ ਜਾਂਦੀਆਂ ਉਹ ਬਾਜਾਂ ਦੇ ਫੰਗ ਪੱਟ ਦਿੰਦੀਆਂ। ਇਹ ਚਿੜੀਆਂ ਇਕੱਠੀਆਂ ਹੋ ਗਈਆਂ, ਇਹ ਬਾਜਾਂ ਦੇ ਫੰਗ ਪੱਟ ਕੇ ਹਟਣਗੀਆਂ ਔਰ ਸੁਖਵਿੰਦਰ ਸਿੰਘ ਕਲਕੱਤੇ ਨੂੰ ਇਨਸਾਫ ਦਵਾ ਕੇ ਹਟਣਗੀਆਂ। ਜੇ ਬੰਦੂਕ ਨਾ ਹੋਈ ਉਦੋਂ ਤਲਵਾਰ ਹੋਊ, ਜਦੋਂ ਤਲਵਾਰ ਨਾ ਹੋਈ ਉਦੋਂ ਲੜਨ ਦੀ ਤੰਗ ਹੋਊ, ਪਰ ਅਸੀਂ ਲੜਾਂਗੇ ਸਾਥੀ ਜਦ ਤੱਕ ਸਾਨੂੰ ਇਨਸਾਫ ਨਾ ਮਿਲਿਆ। ਹਨੇਰੀਆਂ ਨੂੰ ਭੁਲੇਖਾ ਹੈ ਹਨੇਰਾ ਪਾਉਣ ਦਾ, ਉਹਨਾਂ ਹਨੇਰੀਆਂ ਨੂੰ ਲੋਕਾਂ ਲਾਉਣ ਜਾਣਦੇ ਨੇ ਇਹ ਲੋਕ। ਨਾ ਮਰੇ ਨਾ ਮਰਨਗੇ ਮੇਰੇ ਗੀਤ, ਮੌਤ ਦੀ ਸਰਦਲ ਤੇ ਬਹਿ ਕੇ ਗਾਉਂਦੇ ਰਹਿਣਗੇ ਇਹ ਲੋਕ। ਪਾਸ ਨਾ ਮਰੇ ਨਾ ਮਰਨਗੇ ਮੇਰੇ ਗੀਤ, ਮੌਤ ਦੀ ਸਰਦਲ ਤੇ ਬਹਿ ਕੇ ਗਾਉਂਦੇ ਰਹਿਣਗੇ ਇਹ ਲੋਕ। ਹਨੇਰੀਆਂ ਨੂੰ ਰੋਕਾਂ ਲਾਉਣ ਜਾਣਦੇ ਇਹ ਲੋਕ। ਮੌਤ ਦੀ ਸਰਦਲ ਤੇ ਬਹਿ ਕੇ ਰੋਹੀ ਔਰ ਬਰੋਹੀ ਗੱਲਾਂ ਕਰਨ ਵਾਲੀ ਸਾਧ ਸੰਗਤ ਜੀ, ਬਾਜਾਂ ਵਾਲੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਫਤਿਹ ਅਰਜ਼ਾ ਸਾਰੀ ਸੰਗਤ ਗੱਜ ਕੇ ਬੁਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੰਝੂਆਂ ਨਾਲ ਭਿੱਜੀ ਹਵਾ ਨੇ ਜਿੱਥੇ ਜਿੱਥੇ ਵੀ ਜਾ ਕੇ ਸੁਖਵਿੰਦਰ ਸਿੰਘ ਕਲਕੱਤੇ ਦੀ ਖਬਰ ਦਿੱਤੀ ਤੇ ਉਹ ਹਰ ਅੱਖ ਰੋਈ। ਜਦੋਂ ਦੇਰ ਰਾਤ ਟੈਲੀਵਿਜ਼ਨ ਉੱਤੇ ਸੁਖਵਿੰਦਰ ਸਿੰਘ ਕਲਕੱਤੇ ਦੀ ਮੌਤ ਦੀ ਖਬਰ ਚੱਲ ਰਹੀ ਸੀ, ਸਾਡੀਆਂ ਅੱਖਾਂ ਵੀ ਹੰਝੂਆਂ ਨਾਲ ਤਰ ਹੋ ਗਈਆਂ, ਕਿਉਂਕਿ ਸਾਡੀ ਸੁਖਵਿੰਦਰ ਸਿੰਘ ਨਾਲ ਰਿਸ਼ਤੇਦਾਰੀ ਸੀ, ਮੇਰੀ ਭੈਣ ਇਸ ਘਰ ਦੀ ਨੂੰਹ ਸੀ ਤੇ ਸਾਡਾ ਵੀ ਦਿਲ ਰੋਇਆ ਕਿ ਸਾਡਾ ਭਰਾ ਸੁਖਵਿੰਦਰ ਸਿੰਘ ਕਲਕੱਤਾ ਲੋਕਾਂ ਲਈ ਲੜਨ ਵਾਲਾ, ਲੋਕਾਂ ਲਈ ਖੜਨ ਵਾਲਾ ਪਹਾੜ ਜਿੱਡਾ ਬੰਦਾ ਇੱਕ ਦੀਵਾਨੀ ਦੇ ਬੰਦੇ ਨੇ ਕਤਲ ਕਰਤਾ।
ਪਰ ਉਹਨੂੰ ਭੁਲੇਖਾ ਏ ਕਿ ਸੁਖਵਿੰਦਰ ਸਿੰਘ ਦਾ ਕਤਲ ਕਰਨ ਨਾਲ ਸੁਖਵਿੰਦਰ ਸਿੰਘ ਦੀ ਸੋਚ ਨਹੀਂ ਕਤਲ ਕੀਤੀ ਜਾ ਸਕਦੀ। ਸੁਕਰਾਤ ਨੂੰ ਜ਼ਹਿਰ ਦਾ ਪਿਆਲਾ ਦੇਣ ਵਾਲਿਆਂ ਨੂੰ ਭੁਲੇਖਾ ਸੀ ਕਿ ਸੁਕਰਾਤ ਜ਼ਹਿਰ ਨਾਲ ਮਰ ਜੂ, ਪਰ ਨਹੀਂ, ਸੱਚ ਕਦੇ ਨਾ ਮਰਿਆ ਨਾ ਕਦੇ ਦਬਿਆ, ਸੱਚ ਹਮੇਸ਼ਾ ਜਗਦਾ ਰਹਿੰਦਾ ਮਿਸਾਲ ਵਾਂਗੂ। ਔਰ ਸੁਖਵਿੰਦਰ ਸਿੰਘ ਦੀ ਸੋਚ ਵੀ ਹਮੇਸ਼ਾ ਉਹਨਾਂ ਲੋਕਾਂ ਦੇ ਦਿਲਾਂ ਵਿੱਚ ਜਗਦੀ ਰਹੂਗੀ ਜਿਨ੍ਹਾਂ ਲੋਕਾਂ ਦੀ ਖਾਤਰ ਸੁਖਵਿੰਦਰ ਸਿੰਘ ਲੜਦਾ ਰਿਹਾ ਤੇ ਹਮੇਸ਼ਾ ਯਤਨ ਕਰਦਾ ਰਿਹਾ ਸਹਿਣੇ ਦੇ ਲੋਕਾਂ ਲਈ। ਜਦੋਂ ਸਰਪੰਚ ਵੀ ਉਹਦੀ ਮਾਤਾ ਬਣੀ, ਮਾਤਾ ਮਲਕੀਤ ਕੌਰ, ਉਹ ਸਮੇਂ ਵਿੱਚ ਵੀ ਸੁਖਵਿੰਦਰ ਸਿੰਘ ਨੇ ਆਪਣੇ ਪਿੰਡ ਦੇ ਸਹਿਣੇ ਦੇ ਉਹ ਕੰਮ ਕੀਤੇ ਜਿਹੜੇ ਕੰਮ ਪੂਰੇ ਪੰਜਾਬ ਦੇ ਵਿੱਚ ਸਲਾਹੇ ਗਏ। ਬਹੁਤ ਸੋਹਣਾ ਪੰਚਾਇਤ ਘਰ ਸੁਖਵਿੰਦਰ ਸਿੰਘ ਨੇ ਸਹਿਣੇ ਦੇ ਵਿੱਚ ਬਣਾਇਆ ਔਰ ਮੈਂ ਵੀ ਦੇਖ ਕੇ ਗਿਆ, ਕਿਉਂਕਿ ਮੈਨੂੰ ਵੀ ਕੰਮ ਕਰਨ ਦਾ ਸ਼ੌਂਕ ਸੀ। ਅਕਸਰ ਮੈਨੂੰ ਸੁਖਵਿੰਦਰ ਸਿੰਘ ਪਿੰਡ ਦੇ ਵਿਕਾਸ ਬਾਰੇ ਗੱਲਾਂ ਕਰਦਾ ਰਹਿੰਦਾ ਕਿ ਕਿਵੇਂ ਮੈਂ ਆਪਦੇ ਪਿੰਡ ਸਹਿਣੇ ਦਾ ਵਿਕਾਸ ਕਰਾਂ, ਕਿਵੇਂ ਮੈਂ ਆਪਣੇ ਪਿੰਡ ਸਹਿਣੇ ਦਾ ਨਾਂ ਪੂਰੇ ਪੰਜਾਬ ਵਿੱਚ ਲੈ ਕੇ ਜਾਵਾਂ। ਇਹੋ ਜਿਹੀ ਸੋਚ ਵਾਲੇ ਬੰਦੇ ਲੱਭਣੇ ਅੱਜ ਦੇ ਸਮੇਂ ਦੇ ਵਿੱਚ ਬਹੁਤ ਔਖੇ ਆ। ਸਰਪੰਚ ਬਣ ਜਾਣਾ ਹੋਰ ਗੱਲ ਹੁੰਦੀ ਆ, ਇੱਥੇ ਹਵਾਵਾਂ ਦੇ ਵਿੱਚ, ਸਰਕਾਰਾਂ ਦੇ ਵਿੱਚ ਲੋਕ ਸਰਪੰਚ ਵੀ ਬਣ ਜਾਂਦੇ ਆ, ਮੰਤਰੀ ਵੀ ਬਣ ਜਾਂਦੇ ਆ, ਐਮ ਐਲ ਏ ਵੀ ਬਣ ਜਾਂਦੇ ਆ, ਪਰ ਉਹਨਾਂ ਨੂੰ ਕੋਈ ਯਾਦ ਨਹੀਂ ਰੱਖਦਾ। ਯਾਦ ਉਹਨਾਂ ਲੋਕਾਂ ਨੂੰ ਰੱਖਿਆ ਜਾਂਦਾ ਜਿਹੜੇ ਲੋਕਾਂ ਲਈ ਕੁਝ ਕਰਕੇ ਜਾਂਦੇ ਆ। ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਮਨਾ ਰਿਹਾ ਪੂਰੇ ਸਿੱਖ ਜਗਤ ਦੇ ਵਿੱਚ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ। ਜਿੱਦਣ ਔਰੰਗਜ਼ੇਬ ਬਾਦਸ਼ਾਹ ਨੇ ਚਾਂਦਨੀ ਚੌਂਕ ਦੇ ਵਿੱਚ ਗੁਰੂ ਤੇਗ ਬਹਾਦਰ ਦਾ ਸੀਸ ਕਲਮ ਕਰਾਇਆ ਹੋਊ, ਉਹਨੂੰ ਭੁਲੇਖਾ ਹੋਊਗਾ ਕਿ ਅੱਜ ਮੈਂ ਸੱਚ ਖਤਮ ਕਰਤਾ, ਅੱਜ ਸੱਚ ਦੀ ਬਾਜ ਨੂੰ ਮੈਂ ਆਰਿਆਂ ਦੇ ਨਾਲ ਚੀਰਤਾ। ਪਰ ਉਹਨੂੰ ਭੁਲੇਖਾ ਸੀ। ਪਰ ਇੱਕ ਪਾਸੇ ਅੱਜ ਗੁਰੂ ਤੇਗ ਬਹਾਦਰ ਦੇ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਆ, ਦੂਜੇ ਪਾਸੇ ਔਰੰਗਜ਼ੇਬ ਬਾਦਸ਼ਾਹ ਜਿਹਦੀ ਕਬਰ ਬਣੀ ਆ ਔਰੰਗਾਬਾਦ ਦੇ ਵਿੱਚ, ਉਹਦੀ ਕਬਰ ਤੇ ਕੋਈ ਦੀਵਾ ਜਗਾਉਣ ਵਾਲਾ ਨਹੀਂ ਵੀਰੋ। ਇੱਕ ਪਾਸੇ ਗੁਰੂ ਤੇਗ ਬਹਾਦਰ ਦੀਆਂ ਸ਼ਹੀਦੀਆਂ ਮਨਾਉਣ ਵਾਲੇ ਲੋਕ ਆ ਬੈਠੇ ਆ ਜਿਹੜੇ ਅੱਜ ਵੀ ਸੱਚ ਨੂੰ ਪਿਆਰ ਕਰਦੇ ਆ। ਉਵੇਂ ਸੁਖਵਿੰਦਰ ਸਿੰਘ ਦੀ ਸੋਚ ਨੂੰ ਕਤਲ ਨਹੀਂ ਕੀਤਾ ਜਾ ਸਕਦਾ। ਇਹ ਕਤਲ, ਜਿਵੇਂ ਮੇਰੇ ਤੋਂ ਪਹਿਲਾਂ ਡਾਕਟਰ ਸਾਹਿਬ ਬੋਲਦੇ ਸੀ ਕਿ ਕਿਸੇ ਆਮ ਮਾਮੂਲੀ ਗੱਲ ਨਾਲ ਕਤਲ ਨਹੀਂ ਹੋਇਆ, ਉਹ ਕੱਲਾ ਉਹ ਬੰਦੇ ਨੇ ਕਤਲ ਨਹੀਂ ਕੀਤਾ, ਇਹ ਪੋਲੀਟੀਕਲ ਤੇ ਰਾਜਨੀਤਿਕ ਕਤਲ ਕਤਲ ਹੋਇਆ। ਇਹ ਕਤਲ ਦੀਆਂ ਜੜ੍ਹਾਂ ਬਹੁਤ ਡੂੰਘੀਆਂ ਏ। ਉਹ ਕਤਲ ਦੀਆਂ ਜੜ੍ਹਾਂ ਤਾਂ ਫੜੀਆਂ ਜਾ ਸਕਦੀਆਂ ਜੇ ਆਪਾਂ ਸਾਰੇ ਇਕੱਠੇ ਹੋ ਕੇ ਲੜਾਂਗੇ। ਔਰ ਮੈਨੂੰ ਆਸ ਹੈ ਇਸ ਗੱਲ ਦੀ ਕਿ ਜਿਵੇਂ ਸਹਿਣੇ ਦੇ ਘਰਾਂ ਦੇ ਵਿੱਚ ਕੱਲ ਚੁੱਲ੍ਹੇ ਨਹੀਂ ਬਲੇ, ਉਵੇਂ ਸ਼ਾਇਦ ਪੰਜਾਬ ਦੇ ਉਹਨਾਂ ਇਨਸਾਫ ਪਸੰਦ ਲੋਕਾਂ ਦੇ ਘਰੇ ਲੋਕਾਂ ਨੇ ਚੁੱਲ੍ਹੇ ਨਹੀਂ ਬਾਲੇ ਕਿ ਜਦੋਂ ਸੁਖਵਿੰਦਰ ਸਿੰਘ ਦੀ ਮੌਤ ਸੁਣੀ। ਇੱਥੇ ਬੈਠੇ ਆ ਸਰਦਾਰ ਬਲਕੌਰ ਸਿੰਘ ਹੋਣੀ, ਸਿੱਧੂ ਮੂਸੇਵਾਲੇ ਦੇ ਪਿਤਾ, ਇਹ ਵੀ ਚੱਲ ਕੇ ਮੂਸੇ ਪਿੰਡ ਤੋਂ ਇੱਥੇ ਦਰੀ ਤੇ ਆ ਕੇ ਬਹਿ ਗਏ। ਇੱਥੇ ਹੋਰ ਲੋਕ ਵੀ ਬੈਠੇ ਆ ਜਿਨ੍ਹਾਂ ਦੇ ਚਿਰਾਗ ਬੁੱਝ ਗਏ ਘਰਾਂ ਦੇ, ਪਰ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ, ਕਿਉਂਕਿ ਸਰਕਾਰ ਚਾਹੁੰਦੀ ਆ ਕਿ ਪੰਜਾਬ ਦੇ ਲੋਕਾਂ ਨੂੰ ਨਸ਼ੇ ਨਾਲ ਖਤਮ ਕਰੋ। ਜੇ ਨਸ਼ੇ ਨਾਲ ਖਤਮ ਨਹੀਂ ਕੀਤੇ ਜਾ ਸਕਦੇ, ਇਹਨਾਂ ਨੂੰ ਤਲਵਾਰ ਨਾਲ ਖਤਮ ਕਰੋ। ਪਰ ਇਹਨਾਂ ਨੂੰ ਭੁਲੇਖਾ ਏ ਕਿ ਪੰਜਾਬ ਦੇ ਲੋਕ ਕਦੇ ਨਾ ਨਸ਼ੇ ਨਾਲ ਖਤਮ ਹੋਏ, ਨਾ ਕਦੇ ਤਲਵਾਰ ਨਾਲ ਖਤਮ ਹੋਣਗੇ। ਇਹ ਤਾਂ ਤੋਪਾਂ ਦੇ ਮੂਹਰੇ ਸਿਰ ਦੇਣ ਵਾਲੇ ਲੋਕ ਆ ਸਿੱਖ ਗੁਰੂ ਗੋਬਿੰਦ ਸਿੰਘ ਦੇ, ਇਹਨਾਂ ਨੂੰ ਤਾਂ ਵੱਢਿਆਂ ਨਹੀਂ ਮੁੱਕਣੇ। ਇੱਥੇ ਮੀਰ ਮੰਨੂ ਵਰਗੇ ਵੱਢਦੇ ਵੱਢਦੇ ਮੁੱਕ ਗਏ, ਪਰ ਇਹ ਲੋਕ ਨਹੀਂ ਮੁੱਕੇ। ਵੀਰੋ, ਇਹ ਇਨਸਾਫ ਕੱਲੇ ਸੁਖਵਿੰਦਰ ਸਿੰਘ ਕਲਕੱਤੇ ਦੇ ਪਰਿਵਾਰ ਨੂੰ ਨਹੀਂ ਦਵਾਉਣਾ, ਇਹ ਇਨਸਾਫ ਪੂਰੇ ਪੰਜਾਬ ਦੇ ਉਹਨਾਂ ਲੋਕਾਂ ਨੂੰ ਦਵਾਉਣਾ ਜਿਹੜੇ ਬੇਬਸੀ ਹੋਏ ਬੈਠੇ ਆ ਘਰੇ, ਜਿਹੜੇ ਲੋਕ ਡਰੇ ਬੈਠੇ ਆ ਕਿ ਅਸੀਂ ਕੀ ਕਰਾਂਗੇ, ਸਾਡੀ ਬਾਂਹ ਕੌਣ ਫੜੂ। ਅੱਜ ਨਸ਼ੇ ਦਾ ਹਾਲ ਇਹ ਆ, ਅੱਜ ਬਾਹਰ ਅੱਜ ਕੱਲੀਆਂ ਸਰਕਾਰਾਂ ਗੱਲਾਂ ਕਰਦੀਆਂ ਕਿ ਨਸ਼ਾ ਬੰਦ ਕਰ ਦਾਂਗੇ, ਸਾਨੂੰ WhatsApp ਤੇ ਤੁਸੀਂ ਆਪਦੀ ਸੂਚਨਾ ਦਿਓ, ਅਸੀਂ ਤੁਹਾਡੀ ਜਾਣਕਾਰੀ ਗੁਪਤ ਰੱਖਾਂਗੇ, ਪਰ ਕੁਝ ਨਹੀਂ ਐਸਾ। ਇੱਥੇ ਨਾਲ ਹੀ ਛੰਨਾ ਦਾ ਪਿੰਡ ਦਾ ਮੁੰਡਾ ਗੁਲਾਬ ਸਿੰਘ ਨੌਜਵਾਨ ਨਸ਼ੇ ਵਾਲੇ ਬੰਦਿਆਂ ਨੇ ਮਾਰਤਾ। ਇੱਥੇ ਲੋਕ ਡਰਨੋਂ ਹਟ ਕੇ ਗੱਲ ਕਰਨੋਂ, ਹਰੇਕ ਬੰਦਾ ਕਹਿੰਦਾ ਮੈਂ ਨਸ਼ੇ ਦੀ ਗੱਲ ਕਿਵੇਂ ਕਰਾਂ, ਕਿਉਂਕਿ ਨਸ਼ਾ ਸਾਡੇ ਸਮਾਜ ਲਈ ਬੁਰਾਈ ਆ, ਪਰ ਉਹਨਾਂ ਲੋਕਾਂ ਲਈ ਬੁਰਾਈ ਨਹੀਂ ਜਿਹੜੇ ਕਾਰੋਬਾਰ ਕਰਦੇ ਆ ਨਸ਼ੇ ਦਾ, ਉਹਨਾਂ ਲਈ ਕਾਰੋਬਾਰ ਆ। ਇਹ ਕਾਰੋਬਾਰ ਦੇ ਵੱਡੇ ਅਫਸਰ, ਇਹ ਕਾਰੋਬਾਰ ਦੇ ਵਿੱਚ ਸਰਕਾਰਾਂ ਦੇ ਵੱਡੇ ਲੋਕ ਇਨਵੋਲਵ ਹੋ ਜਾਂਦੇ ਆ। ਇਹ ਰਸ਼ੀਆ ਤੋਂ ਗੱਲ ਚੱਲਦੀ ਆ ਨਸ਼ੇ ਦੀ, ਰਸ਼ੀਆ ਮਾਸਟਰਮਾਈਂਡ ਆ ਪੂਰੀ ਦੁਨੀਆ ਵਿੱਚ ਨਸ਼ੇ ਦਾ, ਉਹ ਸਾਰੇ ਦੁਨੀਆ ਦੇ ਵਿੱਚ ਫੈਲਿਆ ਹੋਇਆ, ਵੱਡੇ ਵੱਡੇ ਲੋਕ ਉਹਦੇ ਚ ਰਲ ਜਾਂਦੇ ਆ। ਜਿਹੜੀਆਂ ਸਰਕਾਰਾਂ ਕਦੇ ਗੁਟਕਾ ਸਾਹਿਬ ਦੀਆਂ ਸਹੁੰਆਂ ਖਾਂਦੀਆਂ ਸੀ, ਜਿਹੜੀਆਂ ਸਰਕਾਰਾਂ ਕਹਿੰਦੀਆਂ ਸੀ ਚਾਰਾਂ ਹਫ਼ਤਿਆਂ 'ਚ ਨਸ਼ਾ ਬੰਦ ਕਰ ਦੇਣਗੀਆਂ, ਚਾਰ ਚਾਰ ਸਾਲ ਹੋ ਗਏ ਨਸ਼ੇ ਨਹੀਂ ਬੰਦ ਹੋਏ। ਇਹ ਜ਼ਰੂਰ ਹੋਇਆ ਕਿ ਉਹਨਾਂ ਮਾਵਾਂ ਦੇ ਪੁੱਤ ਚਲੇ ਗਏ, ਜਿਨ੍ਹਾਂ ਭੈਣਾਂ ਦੇ ਭਰਾ ਚਲੇ ਗਏ, ਜਿਨ੍ਹਾਂ ਨੂੰ ਰੱਖੜੀ ਵਾਲੇ ਦਿਨ ਰੱਖੜੀ ਬੰਨਣ ਦੇ ਚੇਤੇ ਆ ਕੇ ਭੁੱਬਾਂ ਮਾਰ ਮਾਰ ਕੇ ਸੰਦੂਖ ਵਾਲੇ ਕਮਰੇ 'ਚ ਰੋਣਗੀਆਂ। ਉਹਨਾਂ ਭੈਣਾਂ ਨੂੰ ਜਾ ਕੇ ਪੁੱਛੋ, ਉਹਨਾਂ ਭਰਾਵਾਂ ਨੂੰ ਜਾ ਕੇ ਪੁੱਛੋ ਜਿਨ੍ਹਾਂ ਦੀਆਂ ਬਾਹਾਂ ਟੁੱਟ ਗਈਆਂ, ਉਹਨਾਂ ਪਤਨੀਆਂ ਦੀ ਗੱਲ ਜਾ ਕੇ ਪੁੱਛੋ ਜਿਨ੍ਹਾਂ ਦੀ ਲਾਲ ਚੁੰਨੀ ਤੋਂ ਚਿੱਟੀ ਚੁੰਨੀ ਹੋ ਗਈ, ਉਹਨਾਂ ਨੂੰ ਜਾ ਕੇ ਪੁੱਛੋ ਜਿਨ੍ਹਾਂ ਦੇ ਕਿੱਲੀਆਂ ਦੇ ਨਾਲ ਲਾਲ ਪਰਾਂਦੇ ਟੰਗੇ ਰਹਿ ਗਏ, ਉਹਨਾਂ ਨੂੰ ਪੁੱਛੋ ਜਿਨ੍ਹਾਂ ਦੀਆਂ ਸੰਧੂਰ ਦੀਆਂ ਡੱਬੀਆਂ ਡਿੱਗ ਪਈਆਂ, ਉਹਨਾਂ ਜਾ ਕੇ ਮਾਵਾਂ ਨੂੰ ਪੁੱਛੋ ਜਿਨ੍ਹਾਂ ਦੇ ਅੱਖਾਂ ਦੇ ਤਾਰੇ ਸਦਾ ਲਈ ਚਲੇ ਗਏ। ਇੱਥੇ ਇਹ ਗੱਲਾਂ ਕੱਲੀਆਂ ਇਹ ਕਰਨਾ ਹੋਣਾ ਨਹੀਂ ਕਿ ਐਫ ਆਰ I ਹੋ ਗਈ। ਇਹ ਐਫ ਆਰ I ਦੀ ਮਗਰ ਜਿਹੜੇ ਬੰਦੇ ਕਤਲ ਦੇ ਮਗਰ ਲੁਕੇ ਆ, ਉਹਨਾਂ ਨੂੰ ਫੜਿਆ ਜਾਣਾ ਚਾਹੀਦਾ।
ਫੇਰ ਇਹਨਾਂ ਪਰਿਵਾਰਾਂ ਨੂੰ ਇਨਸਾਫ ਮਿਲੂ। ਸਿੱਧੂ ਮੂਸੇ ਵਾਲੇ ਦੇ ਗੋਲੀਆਂ ਚਲਾਉਣ ਵਾਲੇ ਨੂੰ ਫੜ ਕੇ ਮਾਰਨਾ ਮਸਲਾ ਹੱਲ ਨਹੀਂ ਹੋਣਾ। ਜਿਹੜੇ ਬੰਦਿਆਂ ਨੇ ਕਰਾਇਆ ਉਹ ਬੰਦੇ ਨਹੀਂ ਫੜੇ ਗਏ, ਉਹ ਆਰਾਮ ਨਾਲ ਫਿਰਦੇ ਆ। ਇੱਥੇ ਪੰਜਾਬ ਦੇ ਲੋਕ ਡਰੇ ਹੋਏ ਫਿਰਦੇ ਆ ਕਿ ਕੀ ਕਰਗੇ, ਕੋਈ ਬੋਲਣ ਨੂੰ ਤਿਆਰ ਨਹੀਂ। ਅਗਲਾ ਕਹਿੰਦਾ ਕੱਲ ਨੂੰ ਦੀਵਾਨੀ ਦੇ ਬੰਦੇ ਆ ਕੇ ਸਾਡੇ ਗੋਲੀਆਂ ਮਾਰ ਜਾਣਗੇ। ਪਰ ਡਰਨ ਦੀ ਲੋਕ ਲੋੜ ਨਹੀਂ, ਇਕੱਠੇ ਹੋਣ ਦੀ ਲੋੜ ਆ। ਜਦੋਂ ਤੁਸੀਂ ਇਕੱਠੇ ਹੋ ਜਾਓਗੇ ਉਦੋਂ ਦਰਿਆਵਾਂ ਦੇ ਬੰਨ ਟੁੱਟ ਜਾਂਦੇ ਆ। ਜਦੋਂ ਲੋਕ ਇਕੱਠੇ ਹੋ ਜਾਂਦੇ ਆ ਉਦੋਂ ਸਰਕਾਰਾਂ ਝੁਕ ਜਾਂਦੀਆਂ। ਜਦੋਂ ਚਿੜੀਆਂ ਇਕੱਠੀਆਂ ਹੋ ਜਾਂਦੀਆਂ ਉਹ ਬਾਜਾਂ ਦੇ ਫੰਗ ਪੱਟ ਦਿੰਦੀਆਂ। ਇਹ ਚਿੜੀਆਂ ਇਕੱਠੀਆਂ ਹੋ ਗਈਆਂ, ਇਹ ਬਾਜਾਂ ਦੇ ਫੰਗ ਪੱਟ ਕੇ ਹਟਣਗੀਆਂ ਔਰ ਸੁਖਵਿੰਦਰ ਸਿੰਘ ਕਲਕੱਤੇ ਨੂੰ ਇਨਸਾਫ ਦਵਾ ਕੇ ਹਟਣਗੀਆਂ। ਇਹਨਾਂ ਸ਼ਬਦਾਂ ਨਾਲ ਮੈਂ ਇਹੀ ਕਹੂੰਗਾ ਕਿ ਅਸੀਂ ਲੜਾਂਗੇ ਸਾਥੀ, ਅਸੀਂ ਲੜਾਂਗੇ ਸਾਥੀ, ਜਦ ਤੱਕ ਸਾਨੂੰ ਇਨਸਾਫ ਨਾ ਮਿਲਿਆ। ਜੇ ਬੰਦੂਕ ਨਾ ਹੋਈ ਉਦੋਂ ਤਲਵਾਰ ਹੋਊ, ਜਦੋਂ ਤਲਵਾਰ ਨਾ ਹੋਈ ਉਦੋਂ ਲੜਨ ਦੀ ਤੰਗ ਹੋਊ, ਪਰ ਅਸੀਂ ਲੜਾਂਗੇ ਸਾਥੀ ਜਦ ਤੱਕ ਸਾਨੂੰ ਇਨਸਾਫ ਨਾ ਮਿਲਿਆ, ਜਦ ਤੱਕ ਸਾਨੂੰ ਇਨਸਾਫ ਨਾ ਮਿਲਿਆ। ਇਹਨਾਂ ਸ਼ਬਦਾਂ ਦੇ ਨਾਲ।